Diljit ਅੰਬਾਨੀਆਂ ਦੇ ਵਿਆਹ 'ਚ ਗਿਆ। ਅਗਲੇ ਦਾ ਕੰਮ ਆ ਯਾਰ, ਕਿੱਤਾ ਅਗਲੇ ਦਾ। ਕਹਿੰਦੇ 8 ਕਰੋੜ ਲੈਤਾ ਬਾਈ Diljit ਨੇ ਅੰਬਾਨੀਆਂ ਦੇ ਵਿਆਹ 'ਚ ਜਾਣ ਦਾ। ਉੱਥੇ ਗਿਆ ਜਿੱਥੇ ਉਸਨੇ ਹਾਲੀਵੁੱਡ ਤੱਕ ਦੇ ਬੰਦੇ ਬੁਲਾਏ ਹੋਏ ਸੀ ਪੰਜਾਬ ਦੇ ਵਿੱਚੋਂ। ਜਿਹੜਾ Diljit ਆ ਉੱਥੇ ਗਿਆ ਅਤੇ ਪੂਰਾ ਮੇਲਾ, ਜਿਵੇਂ ਆਪਾਂ ਕਹਿੰਦੇ ਆ ਕਿ ਮੇਲਾ ਲੁੱਟ ਲਿਆ, ਉਹ Diljit ਦੇ ਹਿੱਸੇ ਆਇਆ। ਅੰਬਾਨੀਆਂ ਦੀ ਸਟੇਜ ਤੇ ਜਾ ਕੇ ਚਮਕੀਲਾ ਗਾ ਰਿਹਾ ਸੀ ਯਾਰ। ਬਾਈ ਵੀਡੀਓ ਦੇਖ ਲਓ ਤੁਸੀਂ, Diljit ਦੀ ਵੀਡੀਓ ਸੋਸ਼ਲ ਮੀਡੀਆ ਤੇ ਹਰ ਕਿਤੇ ਵਾਇਰਲ ਹੋ ਰਹੀ ਹੈ। ਹਰ ਕੋਈ Diljit dosanjh ਦੀ ਤਾਰੀਫ ਕਰ ਰਿਹਾ, ਹਰ ਕੋਈ ਆਖ ਰਿਹਾ ਕਿ ਯਾਰ ਇਸ ਪੰਜਾਬੀ ਮੁੰਡੇ ਨੇ ਪੱਗ ਦਾ ਮਾਣ ਜ਼ਰੂਰ ਵਧਾਇਆ, ਕਿਉਂਕਿ ਅੰਬਾਨੀ ਪਰਿਵਾਰ ਹੈ ਜਿਹੜਾ, ਉਸ ਨੇ ਡਿਮਾਂਡ ਕਰਕੇ Diljit ਤੋਂ ਹੋਰ ਮਿੰਟ ਮੰਗੇ, ਵਾਧੂ ਮਿੰਟ ਮੰਗੇ। ਜਿੰਨਾ ਟਾਈਮ ਸੀ Diljit ਦਾ, ਉਸ ਤੋਂ ਕਹਿੰਦੇ ਨੇ 20-25 ਮਿੰਟ ਹੋਰ ਲਾਏ Diljit ਨੇ, ਕਿਉਂਕਿ ਡਿਮਾਂਡ ਸੀ ਅਨੰਤ ਅੰਬਾਨੀ ਦੀ ਕਿ ਹੋਰ ਟਾਈਮ ਲਗਾਇਆ ਜਾਵੇ, ਕਿਉਂਕਿ ਰੰਗ ਇਹੋ ਜਿਹਾ ਬੰਨਤਾ Diljit ਨੇ ਉੱਥੇ ਕਿ ਸਾਰੇ ਪਾਸੇ ਬਸ Diljit Diljit ਹੋਣ ਲੱਗੀ। ਵੱਡੀ ਗੱਲ ਵੈਸੇ ਪੰਜਾਬੀਆਂ ਲਈ ਵੀ ਬਹੁਤ ਆ ਕਿ ਪੱਗ ਦਾ ਮਾਣ ਵਧਾਇਆ Diljit ਨੇ। ਹੋਰ ਕਲਾਕਾਰ ਦੱਸੋ ਤੁਸੀਂ ਪੰਜਾਬ ਦਾ ਕਿਹੜਾ ਬੁਲਾਇਆ ਉਹਨਾਂ ਨੇ? Diljit ਬੁਲਾਇਆ, ਕਿਉਂਕਿ ਬਾਈ ਅਗਲੇ ਦੀ ਤੂਤੀ ਬੋਲਦੀ ਹੈ, ਹਾਲੀਵੁੱਡ ਤੱਕ ਬਾਈ ਦਾ ਨਾਮ ਚੱਲਦਾ ਹੈ। ਪਰ ਤੁਹਾਨੂੰ ਪਤਾ ਯਾਰ, ਆਪਣੇ ਵਿੱਚ ਲੱਤਾਂ ਖਿੱਚਣ ਵਾਲੇ ਵੀ ਬਹੁਤ ਹੁੰਦੇ ਨੇ। ਕਿਵੇਂ ਸੋਸ਼ਲ ਮੀਡੀਆ ਦੇ ਉੱਪਰ ਥੋੜਾ ਥੋੜਾ, ਜ਼ਿਆਦਾ ਨਹੀਂ ਕਹਾਂਗੇ, ਥੋੜਾ ਥੋੜਾ ਵਿਰੋਧ ਜ਼ਰੂਰ ਹੋ ਰਿਹਾ। ਵਿਰੋਧ ਕਿਉਂ ਹੋ ਰਿਹਾ ਕਿ ਬਾਈ ਯਾਰ Diljit dosanjh ਅੰਬਾਨੀਆਂ ਦੇ ਵਿਆਹ 'ਚ ਕਿਉਂ ਗਿਆ, ਕਿਸਾਨਾਂ ਨਾਲ ਆ ਕੇ ਕਿਉਂ ਨਹੀਂ ਖੜਿਆ Diljit? ਸਭ ਤੋਂ ਪਹਿਲੀ ਗੱਲ ਇਹ ਹੈ, Diljit ਇਹੋ ਜਿਹਾ ਬੰਦਾ ਹੈ, ਜਦੋਂ ਪਿਛਲੀ ਵਾਰ ਕਿਸਾਨ ਅੰਦੋਲਨ ਹੋਇਆ, ਸਭ ਤੋਂ ਵੱਧ ਜਿਹੜੀਆਂ ਪੋਸਟਾਂ ਪਾਈਆਂ ਸੀ Diljit ਨੇ ਪਾਈਆਂ ਸੀ। ਕੰਗਣਾ ਦੇ ਨਾਲ ਵਿਵਾਦ ਵੀ ਹੋ ਗਿਆ ਸੀ, ਤੁਹਾਨੂੰ ਪਤਾ ਹੈ, ਕਾਫੀ ਮੁੱਦਾ ਸੀ ਜਿਹੜਾ ਕਾਫੀ ਵੱਡੇ ਲੈਵਲ ਦੇ ਉੱਪਰ ਚਲਿਆ ਗਿਆ ਸੀ, ਪਰ ਉਸ ਤੋਂ ਬਾਅਦ ਜਿਹੜਾ ਮੁੱਦਾ ਸੀ ਇਹ ਸ਼ਾਂਤ ਹੋ ਗਿਆ ਖੈਰ। ਤੇ ਇਸ ਵਾਰ Diljit ਨੇ ਕਿਸਾਨੀ ਅੰਦੋਲਨ ਨੂੰ ਲੈ ਕੇ ਕੋਈ ਪੋਸਟ ਨਹੀਂ ਪਾਈ ਹੈਗੀ। ਗੁੱਸਾ ਲੋਕਾਂ ਨੂੰ ਇਸ ਗੱਲ ਦਾ ਕਿ ਕੋਈ ਪੋਸਟ ਨਹੀਂ ਪਾਈ। ਵੈਸੇ ਅਗਰ ਆਪਾਂ ਗੱਲ ਕਰੀਏ ਬਾਈ, ਪੋਸਟ ਤਾਂ ਜਿਹੜੀ ਹੈਗੀ ਆ ਹੋਰ ਬਹੁਤ ਸਾਰੇ ਐਸੇ ਕਲਾਕਾਰ ਨੇ, ਉਹਨਾਂ ਨੇ ਵੀ ਨਹੀਂ ਪਾਈ ਹੈਗੀ। ਬਾਕੀ ਗੱਲ ਅਗਰ ਆਪਾਂ ਇਸ ਦੀ ਕਰਦੇ ਹਾਂ, Diljit dosanjh ਬਿਲਕੁਲ, ਕਿਉਂਕਿ ਉਹ ਕਈ ਵਾਰ ਸਾਬਤ ਕਰ ਚੁੱਕਿਆ ਕਿ ਉਹ ਕਿਸਾਨਾਂ ਦੇ ਪੱਖ 'ਚ ਹੈ, ਪੰਜਾਬੀਆਂ ਦੇ ਪੱਖ 'ਚ ਹੈ। ਕਿਤੇ ਵੀ ਕੋਈ ਗੱਲ ਆਉਂਦੀ ਹੈ, ਉਹ ਪੰਜਾਬ ਦੀ ਜਿਹੜੀ ਆਵਾਜ਼ ਹੈ ਜ਼ਰੂਰ ਚੱਕਦਾ ਹੈ। ਬਾਕੀ ਬਾਈ Diljit ਅੰਬਾਨੀਆਂ ਦੇ ਵਿਆਹ 'ਚ ਗਿਆ, ਅਗਲੇ ਦਾ ਕੰਮ ਆ ਯਾਰ, ਕਿੱਤਾ ਅਗਲੇ ਦਾ। ਕਹਿੰਦੇ 8 ਕਰੋੜ ਲੈਤਾ ਬਾਈ Diljit ਨੇ ਅੰਬਾਨੀਆਂ ਦੇ ਵਿਆਹ 'ਚ ਜਾਣ ਦਾ। ਅਗਲੇ ਦਾ ਕੰਮ ਆ ਯਾਰ, ਉੱਥੇ ਗਿਆ ਜਿੱਥੇ ਉਸਨੇ ਹਾਲੀਵੁੱਡ ਤੱਕ ਦੇ ਬੰਦੇ ਬੁਲਾਏ ਹੋਏ ਸੀ ਪੰਜਾਬ ਦੇ ਵਿੱਚੋਂ। ਜਿਹੜਾ Diljit ਆ ਉੱਥੇ ਗਿਆ ਅਤੇ ਪੂਰਾ ਮੇਲਾ, ਜਿਵੇਂ ਆਪਾਂ ਕਹਿੰਦੇ ਆ ਕਿ ਮੇਲਾ ਲੁੱਟ ਲਿਆ, ਉਹ Diljit ਦੇ ਹਿੱਸੇ ਆਇਆ। ਪੱਗ ਦਾ ਮਾਣ ਤਾਂ Diljit ਵਧਾ ਰਿਹਾ ਸੀ ਉੱਥੇ। ਜੇ ਆਪਾਂ ਗੱਲ ਕਰੀਏ, ਗੱਲ ਤਾਂ ਮਤਲਬ ਮੁੰਡੇ ਨੇ ਕੁੜਤਾ ਪਜਾਮਾ ਪਾਇਆ ਹੋਇਆ ਸੀ, ਅੰਬਾਨੀਆਂ ਦੀ ਸਟੇਜ ਤੇ ਜਾ ਕੇ ਚਮਕੀਲਾ ਗਾ ਰਿਹਾ ਸੀ ਯਾਰ। ਕਿੱਡੀ ਵੱਡੀ ਗੱਲ ਹੈ, ਜੇ ਆਪਾਂ ਸੋਚਦੇ ਹਾਂ ਇਸ ਨੂੰ ਤਾਂ ਬਹੁਤ ਵੱਡੀ ਗੱਲ ਹੈ ਕਿ ਪੂਰੇ ਹਾਲੀਵੁੱਡ ਬਾਲੀਵੁੱਡ ਦੇ ਲੋਕ ਝੂਮਣ ਲਾਤੇ Diljit ਨੇ। ਪਰ ਯਾਰ ਗਲਤ ਗੱਲ ਹੈ ਕਿ ਬੰਦੇ ਦੀਆਂ ਲੱਤਾਂ ਖਿੱਚਣੀਆਂ ਬਿਨਾਂ ਗੱਲ ਤੋਂ। ਬਾਈ ਕੌਣ ਮਨਾ ਕਰਦਾ ਯਾਰ, ਕੌਣ ਜਵਾਬ ਦਿੰਦਾ? ਕੋਈ ਜਵਾਬ ਨਹੀਂ ਦਿੰਦਾ। ਮੋਟੀ ਰਕਮ ਵੀ ਜਦੋਂ ਮਿਲਣੀ ਹੁੰਦੀ ਹੈ ਤੇ ਨਾਲ ਜਦੋਂ ਕਿਤੇ ਐਡਾ ਵੱਡਾ ਕੋਈ ਸ਼ੋਅ ਹੁੰਦਾ ਕਿਸੇ ਦਾ, ਜਵਾਬ ਕੋਈ ਨਹੀਂ ਦਿੰਦਾ। ਪਰ ਇਹ ਕਿਹੜਾ ਵਿਰੋਧ ਆ? ਇਹ ਉਹ ਲੋਕ ਕਰਦੇ ਨੇ ਜਿਹੜੇ ਬਿਨਾਂ ਗੱਲ ਤੋਂ ਕਿੰਤੂ ਪਰੰਤੂ ਕਰਨੀ ਹੁੰਦੀ ਆ, ਉਹਨਾਂ ਨੇ ਕੋਈ ਮੂੰਹ ਸਿਰ ਹੁੰਦਾ ਨਹੀਂ ਹੈਗਾ, ਬਿਨਾਂ ਗੱਲ ਤੋਂ ਕਿੰਤੂ ਪਰੰਤੂ ਕਰਨ ਜਾਣਦੇ ਨੇ ਬਾਈ ਬਸ। ਕਿਉਂਕਿ ਆਪਾਂ ਫੇਸਬੁੱਕ ਤੇ ਦੇਖਦੇ ਹਾਂ, ਠੀਕ ਆ ਯਾਰ ਗੁੱਸਾ ਹੁੰਦਾ, ਹੋ ਸਕਦਾ Diljit ਨਾਲ ਗਿਲੇ ਸ਼ਿਕਵੇ ਕਈ ਵਾਰ ਹੋ ਜਾਂਦੇ ਨੇ ਹੋਣ, ਪਰ ਉਸ ਨੇ ਪਿਛਲਾ ਵੀ ਦੇਖ ਲਓ ਉਸ ਦਾ ਕਿ ਉਸ ਨੇ ਪੰਜਾਬੀਆਂ ਦਾ ਮਾਣ ਵਧਾਇਆ। ਉਸ ਨੇ ਕੰਗਣਾ ਦੇ ਨਾਲ ਕਿੱਡੀ ਵੱਡੀ ਗੱਲ ਹੋ ਗਈ ਸੀ, ਤੁਹਾਨੂੰ ਪਤਾ ਕੰਗਣਾ ਦੇ ਉੱਪਰ ਹੱਥ ਕਿਹਦਾ, ਫੇਰ ਵੀ ਬੰਦਾ ਉਹ ਨਹੀਂ ਡਰਿਆ, ਫੇਰ ਵੀ ਸਮੇਂ-ਸਮੇਂ ਦੇ ਉੱਪਰ ਉਹ ਮੂੰਹ ਤੋੜ ਜਵਾਬ ਹੁਣ ਵੀ ਦਿੰਦਾ ਰਹਿੰਦਾ। ਸੋ ਬਾਈ ਮੇਰਾ ਤਾਂ ਇਹੀ ਕਹਿਣਾ ਕਿ ਜਿੱਥੇ ਕੋਈ ਪੰਜਾਬ ਨੂੰ ਅੱਗੇ ਲੈ ਕੇ ਜਾ ਰਿਹਾ ਬੰਦਾ, ਮਾਣ ਵਧਾ ਰਿਹਾ, ਤਾਂ ਯਾਰ ਉਸ ਦੀ ਤਾਰੀਫ ਜ਼ਰੂਰ ਕਰਿਆ ਕਰੋ। ਬਾਕੀ ਤੁਸੀਂ ਕੀ ਕਹਿਣਾ ਚਾਹੋਗੇ, ਤੁਹਾਨੂੰ ਕੀ ਲੱਗਦਾ ਕਿ ਕੀ Diljit ਗਲਤ ਹੈ? Diljit ਨੂੰ ਐਸਾ ਨਹੀਂ ਕਰਨਾ ਚਾਹੀਦਾ ਸੀ, ਜਿਹੜਾ ਸ਼ੋਅ ਹੈ ਸ਼ੋਅ ਕੈਂਸਲ ਕਰ ਦੇਣਾ ਚਾਹੀਦਾ ਸੀ? ਤੁਸੀਂ ਇਹ ਚੀਜ਼ ਨੂੰ ਜ਼ਰੂਰ ਦੱਸਿਓ। ਬਾਕੀ ਵੀਡੀਓ ਨੇ ਸਾਈਡ ਤੇ ਚੱਲ ਰਹੀਆਂ ਨੇ, ਕਿਹੜੀਆਂ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀਆਂ ਨੇ, ਆਪਾਂ ਨੇ ਨਾਲ ਜ਼ਰੂਰ ਲਗਾਤੀਆਂ, ਕਿਵੇਂ ਕਰੀਨਾ ਕਪੂਰ ਦੀ ਹੋਵੇ, ਕਰਿਸ਼ਮਾ ਕਪੂਰ ਦੀ ਹੋਵੇ, ਵਿੱਕੀ ਕੌਸ਼ਲ ਹੋਵੇ, ਜਦੋਂ ਪੰਜਾਬੀ ਗਾਣੇ ਬਾਈ Diljit ਗਾ ਰਿਹਾ ਸੀ, ਕਿਸ ਤਰ੍ਹਾਂ ਜਿਹੜੇ ਇਹ ਸਿਤਾਰੇ ਨੇ ਨੱਚੇ ਨੇ। ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।